ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀ ਨੌਕਰਾਣੀ ਮੈਨੂੰ ਹਰ ਰੋਜ਼ ਕਹਿੰਦੀ ਸੀ, ਮੈਡਮ ਤੁਸੀਂ ਰਾਤ ਦੀ ਡਿਊਟੀ ਨਾ ਕਰਿਆ ਕਰੋ, ਤੁਹਾਡੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈਂਦੀ ਹੈ। ਪਰ ਮੈਂ ਉਸ ਨੂੰ ਸਮਝ ਨਾ ਸਕੀ ਕਿ ਉਹ ਇਸ ਤਰ੍ਹਾਂ ਕਿਉਂ ਕਹਿੰਦੀ ਹੈ। ਇੱਕ ਦਿਨ ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ ਤੇ ਮੈਂ ਆਪਣੀ ਜਗ੍ਹਾ ਤੇ ਕਿਸੇ ਹੋਰ ਨੂੰ ਡਿਊਟੀ ਦੇ ਕੇ ਜਲਦੀ ਘਰੇ ਆ ਗਈ। ਜਦੋਂ ਮੈਂ ਘਰੇ ਆਈ ਤਾਂ ਮੇਰੇ ਕਮਰੇ ਵਿੱਚ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮੇਰਾ ਪਤੀ ਤਾਂ ਘਰ ਨਹੀਂ ਸੀ ਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੈਂ ਹੈਰਾਨ ਰਹਿ ਗਈ। ਕਮਰੇ ਵਿੱਚ ਮੇਰੀ ਬੇਟੀ ਤੇ ਨੌਕਰਾਣੀ। ਮੈਂ ਕਈ ਦਿਨਾਂ ਤੋਂ ਦੇਖ ਰਹੀ ਸੀ, ਨੌਕਰਾਣੀ ਵਾਰ-ਵਾਰ ਮੇਰੇ ਕੋਲ ਆਉਂਦੀ ਤੇ ਕੁਝ ਕਹੇ ਬਿਨਾਂ ਵਾਪਸ ਚਲੀ ਜਾਂਦੀ। ਸ਼ਾਇਦ ਇਹ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ। ਜਦੋਂ ਮੈਂ ਉਸ ਨੂੰ 3-4 ਵਾਰ ਇਸ ਤਰ੍ਹਾਂ ਕਰਦੇ ਹੋਏ ਦੇਖਿਆ ਤਾਂ ਮੈਂ ਉਸ ਨੂੰ ਇੱਕ ਦਿਨ ਪੁੱਛ ਲਿਆ, ਸੁਨੀਤਾ ਕੀ ਹੋਇਆ, ਤੂੰ ਕੋਈ ਗੱਲ ਕਰਨੀ ਹੈ ਮੇਰੇ ਨਾਲ? ਮੈਨੂੰ ਲੱਗਿਆ ਉਸ ਨੂੰ ਪੈਸਿਆਂ ਦੀ ਜ਼ਰੂਰਤ ਹੋਵੇਗੀ, ਕਿਉਂਕਿ ਗਰੀਬ ਲੋਕਾਂ ਨੂੰ ਹਮੇਸ਼ਾ ਪੈਸਿਆਂ ਦੀ ਹੀ ਜ਼ਰੂਰਤ ਰਹਿੰਦੀ ਹੈ। ਇਸ ਕਰਕੇ ਮੈਂ ਉਸ ਨੂੰ ਕਿਹਾ, ਤੈਨੂੰ ਪੈਸੇ ਚਾਹੀਦੇ ਨੇ? ਤਾਂ ਬੋਲੀ, ਨਹੀਂ ਮੈਡਮ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਤਾਂ ਤੁਹਾਡੇ ਨਾਲ ਕੋਈ ਹੋਰ ਗੱਲ ਕਰਨੀ ਚਾਹੁੰਦੀ ਸੀ। ਪਰ ਉਸ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸਨ। ਮੈਂ ਕਿਹਾ, ਸੁਨੀਤਾ ਜਲਦੀ ਦੱਸੋ, ਮੈਨੂੰ ਹਸਪਤਾਲ ਲਈ ਦੇਰ ਹੋ ਰਹੀ ਹੈ। ਤਾਂ ਉਸਨੇ ਕਿਹਾ, ਮੈਡਮ ਜੀ ਬਸ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਕਿ ਤੁਸੀਂ ਆਪਣੀ ਡਿਊਟੀ ਬਦਲ ਲਓ, ਰਾਤ ਸਮੇਂ ਘਰ ਰਿਹਾ ਕਰੋ। ਮੈਂ ਉਸਦੀ ਇਹ ਗੱਲ ਸੁਣ ਕੇ ਇੱਕਦਮ ਹੈਰਾਨ ਜਿਹੀ ਹੋ ਗਈ ਤੇ ਗੁੱਸੇ ਨਾਲ ਦੇਖਣ ਲੱਗੀ ਕਿ ਇਸ ਦਾ ਕੀ ਮਤਲਬ ਹੈ, ਇਹ ਕੌਣ ਹੁੰਦੀ ਹੈ ਮੈਨੂੰ ਰਾਤ ਦੀ ਡਿਊਟੀ ਨਾ ਕਰਨ ਨੂੰ ਕਹਿਣ ਵਾਲੀ। ਮੈਨੂੰ ਗੁੱਸੇ ਵਿੱਚ ਦੇਖ ਕੇ ਬਿਨਾਂ ਕੁਝ ਬੋਲੇ ਹੀ ਇੱਥੋਂ ਚਲੀ ਗਈ। ਮੈਨੂੰ ਲੱਗਿਆ ਮੇਰੇ ਘਰੋਂ ਜਾਣ ਤੇ ਉਸ ਨੂੰ ਘਰ ਦੇ ਕੰਮ ਕਰਨੇ ਪੈਂਦੇ ਨੇ, ਸ਼ਾਇਦ ਉਹ ਇਸ ਕਰਕੇ ਕਹਿ ਰਹੀ ਹੋਵੇ। ਵੈਸੇ ਵੀ ਮੈਂ ਕਾਫੀ ਦਿਨਾਂ ਤੋਂ ਦੇਖ ਰਹੀ ਸੀ ਉਸ ਦਾ ਵਿਵਹਾਰ ਕੁਝ ਬਦਲਿਆ ਬਦਲਿਆ ਜਿਹਾ ਸੀ। ਫਿਰ ਮੈਂ ਸੋਚਿਆ ਮੈਨੂੰ ਉਸ ਤੇ ਨਿਗਾਹ ਰੱਖਣੀ ਚਾਹੀਦੀ ਹੈ, ਆਖਿਰ ਮੈਨੂੰ ਵੀ ਤਾਂ ਪਤਾ ਲੱਗੇ ਕਿ ਉਸ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਉਸ ਦਿਨ ਵੀ ਮੈਂ ਹਸਪਤਾਲ ਹੀ ਚਲੀ ਆਈ। ਵੈਸੇ ਤਾਂ ਮੈਂ ਦਿਨ ਦੀ ਡਿਊਟੀ ਕਰਦੀ ਸੀ, ਪਰ ਪਿਛਲੇ 4 ਸਾਲ ਤੋਂ ਮੈਂ ਨਾਈਟ ਡਿਊਟੀ ਕਰ ਰਹੀ ਸੀ। ਮੈਨੂੰ ਇਸ ਵਿੱਚ ਕੋਈ ਦਿੱਕਤ ਨਹੀਂ ਸੀ ਕਿਉਂਕਿ ਬੱਚੇ ਵੱਡੇ ਹੋ ਗਏ ਸਨ ਤੇ ਮੈਂ ਸੁਨੀਤਾ ਨੂੰ ਫੁੱਲ ਟਾਈਮ ਲਈ ਘਰੇ ਰੱਖਿਆ ਹੋਇਆ ਸੀ ਕਿ ਉਹ ਪੂਰਾ ਟਾਈਮ ਮੇਰੇ ਘਰ ਵਿੱਚ ਰਹੇ। ਸ਼ਾਮ ਨੂੰ ਤਾਂ ਮੇਰਾ ਪਤੀ ਵੀ ਘਰ ਆ ਜਾਂਦਾ ਸੀ, ਇਸ ਲਈ ਮੈਨੂੰ ਕੋਈ ਚਿੰਤਾ ਨਹੀਂ ਸੀ। ਪਰ ਪਿਛਲੇ ਕਈ ਦਿਨਾਂ ਤੋਂ ਮੇਰੇ ਦਿਮਾਗ ਵਿੱਚ ਸੁਨੀਤਾ ਲਈ ਕਾਫੀ ਅਜੀਬ ਜਿਹੇ ਖਿਆਲ ਆਉਣ ਲੱਗੇ ਕਿ ਕਿਤੇ ਉਹ ਮੇਰੇ ਜਾਣ ਤੋਂ ਬਾਅਦ ਕੁਝ ਗਲਤ ਤਾਂ ਨਹੀਂ ਕਰ ਰਹੀ, ਕਿਉਂਕਿ ਮੈਂ ਆਪਣੀਆਂ ਨਾਲ ਦੀਆਂ ਔਰਤਾਂ ਤੋਂ ਕਾਫੀ ਗੱਲਾਂ ਸੁਣਦੀ ਸੀ ਕਿ ਕਿਸੇ ਔਰਤ ਨੇ ਆਪਣੇ ਘਰ ਵਿੱਚ ਨੌਕਰਾਣੀ ਰੱਖ ਲਈ ਤੇ ਉਹ ਡਿਊਟੀ ਤੇ ਚਲੀ ਜਾਂਦੀ ਸੀ ਤੇ ਉਸ ਨੌਕਰਾਣੀ ਨੇ ਉਸਦੇ ਪਤੀ ਦੇ ਨਾਲ ਹੀ ਆਪਣਾ ਅਫੇਅਰ ਚਲਾ ਲਿਆ।
ਤੇ ਲੁਕ ਛਿਪ ਕੇ ਉਸ ਨਾਲ ਵਿਆਹ ਵੀ ਕਰਵਾ ਲਿਆ। ਜਦੋਂ ਦੀ ਮੈਂ ਇਹ ਖਬਰ ਸੁਣੀ, ਮੈਨੂੰ ਚੈਨ ਨਹੀਂ ਆ ਰਿਹਾ ਸੀ। ਇੱਕ ਪਾਸੇ ਤਾਂ ਮੈਨੂੰ ਆਪਣੇ ਪਤੀ ਤੇ ਪੂਰਾ ਭਰੋਸਾ ਸੀ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦਾ। ਮੈਨੂੰ ਉਸ ਨੌਕਰਾਣੀ ਤੇ ਵੀ ਵਿਸ਼ਵਾਸ ਸੀ ਕਿਉਂਕਿ ਉਹ ਬਹੁਤ ਸ਼ਰੀਫ ਔਰਤ ਸੀ। ਫਿਰ ਮੈਂ ਸੋਚਿਆ, ਕਿਸੇ ਨੂੰ ਬਦਲਣ ਲੱਗੇ ਦੇਰ ਨਹੀਂ ਲੱਗਦੀ। ਮੈਂ ਉਸ ਨੌਕਰਾਣੀ ਤੇ ਆਪਣੇ ਪਤੀ ਤੇ ਨਿਗਾਹ ਰੱਖਣ ਦਾ ਇਰਾਦਾ ਬਣਾਇਆ। ਮੈਂ ਸਵੇਰ ਕਾਫੀ ਦੇਰ ਤੱਕ ਸੁੱਤੀ ਰਹਿੰਦੀ ਸੀ। ਮੇਰੇ ਪਤੀ ਸੁਨੀਤਾ ਦੇ ਹੱਥ ਦਾ ਬਣਾਇਆ ਨਾਸ਼ਤਾ ਕਰਕੇ ਹੀ ਆਫਿਸ ਚਲੇ ਜਾਂਦੇ ਸਨ। ਮੈਂ ਸੋਚਦੀ ਸੀ ਕਿ ਮੈਨੂੰ ਮੇਰੇ ਪਤੀ ਲਈ ਨਾਸ਼ਤਾ ਆਪ ਤਿਆਰ ਕਰਨਾ ਚਾਹੀਦਾ ਹੈ, ਪਰ ਸਾਰੀ ਰਾਤ ਡਿਊਟੀ ਕਰਨ ਦੇ ਬਾਅਦ ਮੈਂ ਬਹੁਤ ਬੁਰੀ ਤਰ੍ਹਾਂ ਥੱਕ ਜਾਂਦੀ ਸੀ। ਜਦੋਂ ਮੈਂ 6 ਵਜੇ ਘਰ ਜਾਂਦੀ ਤਾਂ ਗਹਿਰੀ ਨੀਂਦ ਵਿੱਚ ਸੌਂ ਜਾਂਦੀ। ਫਿਰ ਮੇਰਾ ਉੱਠਣ ਨੂੰ ਦਿਲ ਹੀ ਨਹੀਂ ਕਰਦਾ ਸੀ। 6 ਵਜੇ ਦੀ ਸੁੱਤੀ ਹੋਈ ਮੈਂ ਦੁਪਹਿਰੇ 2 ਵਜੇ ਉੱਠਦੀ ਸੀ। ਫਿਰ ਲੰਚ ਕਰਕੇ ਮੈਂ ਆਪਣੇ ਪ੍ਰਾਈਵੇਟ ਕਲੀਨਿਕ ਤੇ ਬੈਠ ਜਾਂਦੀ, ਕਿਉਂਕਿ ਮੈਂ ਘਰ ਵਿੱਚ ਹੀ ਆਪਣਾ ਇੱਕ ਪ੍ਰਾਈਵੇਟ ਕਲੀਨਿਕ ਖੋਲ੍ਹਿਆ ਹੋਇਆ ਸੀ, ਜਿੱਥੇ ਗਰੀਬ ਲੋਕਾਂ ਦਾ ਮੁਫਤ ਇਲਾਜ ਕਰਦੀ ਸੀ। ਫਿਰ ਸ਼ਾਮ ਨੂੰ ਚਾਹ ਪੀ ਕੇ ਮੈਂ ਹਸਪਤਾਲ ਆਪਣੀ ਡਿਊਟੀ ਤੇ ਚਲੀ ਜਾਂਦੀ ਸੀ। ਕਦੇ-ਕਦੇ ਮੇਰੇ ਪਤੀ ਮੈਨੂੰ ਸ਼ਿਕਾਇਤ ਵੀ ਕਰਦੇ ਕਿ ਅੰਜਲੀ, ਤੂੰ ਤਾਂ ਆਪਣੀ ਡਿਊਟੀ ਵਿੱਚ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲਿਆ, ਤੇਰੇ ਕੋਲ ਤਾਂ ਮੇਰੇ ਲਈ ਟਾਈਮ ਹੀ ਨਹੀਂ ਹੈ। ਪਰ ਮੈਨੂੰ ਵੀ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਸੀ। ਮੇਰੇ ਪਤੀ ਬਹੁਤ ਚੰਗੇ ਸੀ। ਮੈਂ ਉਹਨਾਂ ਨੂੰ ਬਹੁਤ ਜਲਦੀ ਮਨਾ ਲੈਂਦੀ ਸੀ। ਉਹ ਵੀ ਮੇਰੀ ਗੱਲ ਨੂੰ ਸਮਝ ਜਾਂਦੇ ਸਨ। ਜ਼ਿੰਦਗੀ ਦਾ ਰੂਟੀਨ ਬਸ ਇਸ ਤਰ੍ਹਾਂ ਹੀ ਚੱਲ ਰਿਹਾ ਸੀ। ਕੁਝ ਦਿਨ ਤਾਂ ਮੈਂ ਵੀ ਸਕੂਨ ਨਾਲ ਗੁਜ਼ਾਰ ਦਿੱਤੇ। ਮੈਨੂੰ ਕੋਈ ਅਜਿਹੀ ਗੱਲ ਨਜ਼ਰ ਨਹੀਂ ਆਈ ਤੇ ਮੈਂ ਵੀ ਸਕੂਨ ਨਾਲ ਸੌਂ ਜਾਂਦੀ ਸੀ। ਪਰ ਸੁਨੀਤਾ ਇੱਕ ਦਿਨ ਫਿਰ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮੈਡਮ ਜੀ, ਤੁਸੀਂ ਮੇਰੀ ਗੱਲ ਦਾ ਬੁਰਾ ਨਾ ਮੰਨੋ ਤਾਂ ਆਪਣੀ ਡਿਊਟੀ ਦਿਨ ਦੀ ਕਰਵਾ ਲਓ, ਤੁਹਾਡੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈ ਰਹੀ ਹੈ। ਇਸ ਵਾਰ ਉਹ ਬਹੁਤ ਗੁੱਸੇ ਨਾਲ ਕਹਿ ਰਹੀ ਸੀ ਤੇ ਆਪਣੀ ਗੱਲ ਪੂਰੀ ਕਰਕੇ ਉਹ ਚਲੀ ਗਈ। ਮੈਂ ਹੈਰਾਨ ਹੋ ਗਈ ਕਿ ਮੇਰੇ ਹਿੱਸੇ ਦੀ ਸਜ਼ਾ ਦਾ ਕੀ ਮਤਲਬ, ਕਿਤੇ ਉਹ ਮੇਰੇ ਹਿੱਸੇ ਦਾ ਸਮਾਂ ਮੇਰੇ ਪਤੀ ਨਾਲ ਤਾਂ ਨਹੀਂ ਗੁਜ਼ਾਰ ਰਹੀ ਸੀ। ਇਹ ਸੋਚਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲਣ ਲੱਗੀ। ਮੇਰਾ ਮੇਰੇ ਪਤੀ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਪਰ ਹੁਣ ਮੇਰਾ ਵਿਸ਼ਵਾਸ ਡਗਮਗਾਉਣ ਲੱਗਿਆ। ਫਿਰ ਮੈਂ ਸੋਚਿਆ, ਨਹੀਂ, ਅਜਿਹਾ ਨਹੀਂ ਹੋ ਸਕਦਾ, ਉਹ ਵੈਸੇ ਹੀ ਕਹਿ ਰਹੀ ਹੋਵੇਗੀ, ਪਰ ਮੈਨੂੰ ਪਤਾ ਤਾਂ ਕਰਨਾ ਚਾਹੀਦਾ ਸੀ ਕਿ ਉਸ ਦਾ ਵਾਰ-ਵਾਰ ਜਿੱਦ ਕਰਨ ਪਿੱਛੇ ਕੀ ਮਕਸਦ ਹੈ ਕਿ ਮੈਂ ਰਾਤ ਦੀ ਡਿਊਟੀ ਨਾ ਕਰਾਂ, ਦਿਨ ਦੀ ਸ਼ਿਫਟ ਕਰਵਾ ਲਵਾਂ। ਮੈਂ ਇੱਕ ਡਾਕਟਰ ਸੀ। ਮੈਂ ਆਪਣੀ ਨੌਕਰੀ ਪੂਰੀ ਇਮਾਨਦਾਰੀ ਨਾਲ ਕਰ ਰਹੀ ਸੀ। ਮੈਂ ਕਦੇ ਕੋਈ ਐਕਸਟਰਾ ਫੇਅਰ ਜਾਂ ਕਿਸੇ ਦਾ ਅਹਿਸਾਨ ਨਹੀਂ ਲਿਆ ਸੀ। ਹਸਪਤਾਲ ਵਾਲੇ ਵੀ ਜੋ ਮੇਰੀ ਡਿਊਟੀ ਲਗਵਾਉਂਦੇ, ਮੈਂ ਪੂਰੀ ਇਮਾਨਦਾਰੀ ਨਾਲ ਕਰਦੀ ਤੇ ਕਿਸੇ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਵੀ ਨਹੀਂ ਸੀ। ਮੈਂ ਉਹਨਾਂ ਨਾਲ ਨਾਈਟ ਡਿਊਟੀ ਬਾਰੇ ਗੱਲ ਕਰ ਰੱਖੀ ਸੀ ਕਿ ਮੈਨੂੰ ਕੋਈ ਦਿੱਕਤ ਨਹੀਂ, ਮੈਂ ਨਾਈਟ ਡਿਊਟੀ ਕਰ ਲਵਾਂਗੀ, ਪਰ ਮੈਂ ਇੰਨੇ ਜਲਦੀ ਨਾਈਟ ਡਿਊਟੀ ਛੱਡ ਵੀ ਨਹੀਂ ਸਕਦੀ ਸੀ। ਮੈਂ ਕਦੇ ਕਿਸੇ ਗੱਲ ਤੋਂ ਮੁੱਕਰੀ ਨਹੀਂ ਸੀ। ਪੂਰੇ ਸਟਾਫ ਨੂੰ ਮੇਰੇ ਤੇ ਬਹੁਤ ਭਰੋਸਾ ਸੀ। ਇਸ ਤਰ੍ਹਾਂ ਆਪਣੇ ਘਰ ਨੂੰ ਵੀ ਨਹੀਂ ਤੋੜਨਾ ਚਾਹੁੰਦੀ ਸੀ। ਮੈਨੂੰ ਕੁਝ ਨਾ ਕੁਝ ਤਾਂ ਕਰਨਾ ਪੈਣਾ ਸੀ। ਸੁਨੀਤਾ ਮੇਰੇ ਘਰ ਵਿੱਚ ਪਿਛਲੇ 1 ਸਾਲ ਤੋਂ ਨੌਕਰੀ ਕਰ ਰਹੀ ਸੀ। ਇੰਨੇ ਟਾਈਮ ਤੋਂ ਨਾ ਤਾਂ ਸੁਨੀਤਾ ਨੂੰ ਮੇਰੇ ਤੋਂ ਕੋਈ ਪ੍ਰੋਬਲਮ ਸੀ ਤੇ ਨਾ ਹੀ ਮੈਨੂੰ ਕੋਈ ਸੁਨੀਤਾ ਤੋਂ। ਇਹ ਇੱਕ ਵਿਧਵਾ ਔਰਤ ਸੀ ਜੋ ਬੱਚੇ ਪਾਲਣ ਲਈ ਮੇਰੇ ਘਰ ਵਿੱਚ ਨੌਕਰੀ ਕਰ ਰਹੀ ਸੀ। ਮੈਂ ਉਸ ਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਤੂੰ 24 ਘੰਟੇ ਮੇਰੇ ਘਰ ਵਿੱਚ ਹੀ ਰਹੇਂਗੀ।
ਉਸ ਨੂੰ ਆਪਣੇ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ ਸੀ, ਕਿਉਂਕਿ ਉਸ ਦੇ ਬੱਚਿਆਂ ਦੀ ਦੇਖਭਾਲ ਕਰਨ ਲਈ ਉਸ ਦੇ ਮਾਤਾ-ਪਿਤਾ ਸਨ। ਉਹ ਇੱਕ ਪਿੰਡ ਵਿੱਚ ਰਹਿੰਦੇ ਸਨ ਤੇ ਜੋ ਵੀ ਤਨਖਾਹ ਇਸ ਨੂੰ ਮਿਲਦੀ ਸੀ, ਇਹ ਆਪਣੀ ਸਾਰੀ ਤਨਖਾਹ ਆਪਣੇ ਪਿੰਡ ਬੱਚਿਆਂ ਦੀ ਦੇਖਭਾਲ ਲਈ ਭੇਜ ਦਿੰਦੀ ਸੀ। ਹਾਲਾਂਕਿ ਮੈਂ ਉਸ ਨੂੰ ਕਈ ਵਾਰ ਕਿਹਾ ਵੀ ਸੀ, ਤੂੰ ਆਪਣੇ ਬੱਚਿਆਂ ਨੂੰ ਵੀ ਇੱਥੇ ਲਿਆ ਸਕਦੀ ਆਂ ਜਿੱਥੇ ਤੂੰ ਰਹਿੰਦੀ ਆਂ, ਤੇਰੇ ਬੱਚੇ ਵੀ ਇੱਥੇ ਨਾਲ ਹੀ ਰਹਿ ਲੈਣ, ਪਰ ਨਾ ਜਾਣੇ ਉਸ ਨੂੰ ਕੀ ਪ੍ਰੋਬਲਮ ਸੀ, ਉਹ ਇਕੱਲੀ ਹੀ ਮੇਰੇ ਘਰ ਵਿੱਚ ਰਹਿ ਰਹੀ ਸੀ। ਉਸ ਨਾਲ ਸਮਾਂ ਬਹੁਤ ਵਧੀਆ ਬੀਤ ਰਿਹਾ ਸੀ। ਅੱਜ ਤੱਕ ਉਸਨੇ ਕੋਈ ਸ਼ਿਕਾਇਤ ਨਹੀਂ ਕੀਤੀ ਸੀ, ਪਰ ਪਿਛਲੇ ਕਈ ਦਿਨਾਂ ਤੋਂ ਉਸ ਦਾ ਵਿਵਹਾਰ ਅਜੀਬ ਜਿਹਾ ਹੋ ਗਿਆ ਸੀ ਜੋ ਮੈਂ ਦੇਖ ਰਹੀ ਸੀ। ਬਸ ਇੱਕ ਹੀ ਗੱਲ ਕਹਿੰਦੀ ਸੀ, ਮੈਡਮ ਜੀ ਆਪਣੀ ਡਿਊਟੀ ਦਿਨ ਦੀ ਕਰਵਾ ਲਓ, ਰਾਤ ਨੂੰ ਤੁਸੀਂ ਘਰੇ ਰਿਹਾ ਕਰੋ। ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਇਹ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ। ਰਾਤ ਨੂੰ ਅਜਿਹਾ ਘਰ ਵਿੱਚ ਕੀ ਹੁੰਦਾ ਹੈ ਜਿਸ ਕਰਕੇ ਇਹ ਇੰਨਾ ਘਬਰਾ ਕੇ ਮੈਨੂੰ ਦਿਨ ਦੀ ਡਿਊਟੀ ਕਰਨ ਬਾਰੇ ਕਹਿੰਦੀ ਹੈ। ਇੱਕ ਦਿਨ ਮੈਂ ਔਨ ਡਿਊਟੀ ਸੀ, ਅਚਾਨਕ ਇੱਕ ਨਰਸ ਮੈਨੂੰ ਆ ਕੇ ਕਹਿਣ ਲੱਗੀ, ਕੋਈ ਔਰਤ ਹੈ, ਬੜੀ ਦੂਰ ਤੋਂ ਤੁਹਾਨੂੰ ਮਿਲਣ ਆਈ ਹੈ। ਮੈਂ ਕਿਹਾ, ਮੈਨੂੰ ਇਸ ਵਕਤ ਕੌਣ ਮਿਲਣ ਆਇਆ? ਫਿਰ ਮੈਂ ਪੁੱਛਿਆ ਕਿ ਉਹ ਕੋਈ ਮਰੀਜ਼ ਹੈ, ਕਿਉਂਕਿ ਇਸ ਵਕਤ ਮੇਰੀ ਡਿਊਟੀ ਐਮਰਜੈਂਸੀ ਵਿੱਚ ਸੀ। ਤਾਂ ਉਹ ਕਹਿਣ ਲੱਗੀ, ਨਹੀਂ, ਤੁਹਾਡੀ ਰਿਸ਼ਤੇਦਾਰ ਹੈ। ਹੈਰਾਨ ਹੁੰਦੀ ਹੋਈ ਬਾਹਰ ਆਈ ਕਿ ਕੌਣ ਰਿਸ਼ਤੇਦਾਰ ਇਸ ਵਕਤ ਮੈਨੂੰ ਹਸਪਤਾਲ ਮਿਲਣ ਲਈ ਆ ਸਕਦਾ ਹੈ। ਜਦੋਂ ਮੈਂ ਬਾਹਰ ਆ ਕੇ ਦੇਖਿਆ, ਇੱਕ ਅਣਜਾਣ ਔਰਤ ਮੇਰੇ ਸਾਹਮਣੇ ਖੜ੍ਹੀ ਸੀ। ਮੈਂ ਹੈਰਾਨ ਹੁੰਦੀ ਹੋਈ ਨੇ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ? ਤਾਂ ਉਹ ਮੈਨੂੰ ਕਹਿਣ ਲੱਗੀ, ਤੁਸੀਂ ਹੋ ਡਾਕਟਰ ਅੰਜਲੀ? ਮੈਂ ਕਿਹਾ, ਹਾਂਜੀ, ਮੈਂ ਡਾਕਟਰ ਅੰਜਲੀ ਹਾਂ। ਮੇਰੀ ਗੱਲ ਸੁਣ ਕੇ ਉਸਨੇ ਆਪਣੇ ਫੋਨ ਦਾ ਕੈਮਰਾ ਕੱਢਿਆ ਤੇ ਇੱਕਦਮ ਮੇਰੀ ਫੋਟੋ ਖਿੱਚ ਕੇ ਭੱਜ ਗਈ। ਕੁਝ ਸਮਾਂ ਤਾਂ ਮੈਨੂੰ ਸਮਝ ਹੀ ਨਹੀਂ ਆਇਆ ਕਿ ਮੇਰੇ ਨਾਲ ਹੋਇਆ ਕੀ ਹੈ। ਜਦੋਂ ਤੱਕ ਮੈਂ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਦੂਰ ਜਾ ਚੁੱਕੀ ਸੀ। ਮੈਂ ਇੱਕਦਮ ਉਸ ਦੇ ਪਿੱਛੇ ਭੱਜੀ ਕਿ ਮੈਂ ਉਸ ਨੂੰ ਪੁੱਛਾਂ, ਤੁਸੀਂ ਮੇਰੀ ਫੋਟੋ ਕਿਉਂ ਖਿੱਚੀ ਹੈ ਤੇ ਤੁਸੀਂ ਕੌਣ ਹੋ? ਪਰ ਇਹ ਔਰਤ ਬਹੁਤ ਤੇਜ਼ੀ ਨਾਲ ਭੱਜਦੀ ਹੋਈ ਕਾਫੀ ਦੂਰ ਜਾ ਚੁੱਕੀ ਸੀ। ਮੈਂ ਪਰੇਸ਼ਾਨ ਹੋਈ ਵਾਪਸ ਆ ਗਈ ਤੇ ਸੋਚਣ ਲੱਗੀ ਕਿ ਹੇ ਪਰਮਾਤਮਾ, ਮੇਰੇ ਨਾਲ ਕੀ ਹੋ ਰਿਹਾ ਹੈ? ਇਹ ਔਰਤ ਇੱਥੇ ਕਿਉਂ ਆਈ ਸੀ? ਪਤਾ ਨਹੀਂ ਕਿਉਂ ਮੈਨੂੰ ਬਹੁਤ ਵੱਡੀ ਗੜਬੜ ਦਾ ਅਹਿਸਾਸ ਹੋ ਰਿਹਾ ਸੀ, ਜਿਵੇਂ ਕੁਝ ਬਹੁਤ ਬੁਰਾ ਹੋਣ ਵਾਲਾ ਹੋਵੇ, ਮੇਰੀ ਜ਼ਿੰਦਗੀ ਵਿੱਚ ਕੁਝ ਜ਼ਰੂਰ ਗਲਤ ਹੋਣ ਵਾਲਾ ਹੈ। ਮੈਂ ਇਹ ਗੱਲ ਜਾਣਦੀ ਸੀ ਕਿ ਮੈਂ ਆਪਣੇ ਘਰ ਵਾਲਿਆਂ ਤੇ ਆਪਣੇ ਪਤੀ ਨੂੰ ਬਹੁਤ ਜ਼ਿਆਦਾ ਨਜ਼ਰਅੰਦਾਜ਼ ਕਰ ਰਹੀ ਹਾਂ, ਕਿਉਂਕਿ ਰਾਤ ਨੂੰ ਡਿਊਟੀ ਬਹੁਤ ਥਕਾ ਦੇਣ ਵਾਲੀ ਹੁੰਦੀ ਸੀ ਤੇ ਸਵੇਰ ਮੈਂ ਲੇਟ ਤੱਕ ਸੁੱਤੀ ਰਹਿੰਦੀ ਸੀ। ਜਦੋਂ ਮੈਂ ਸੌਂ ਕੇ ਉੱਠਦੀ, ਉਦੋਂ ਤੱਕ ਮੇਰੇ ਪਤੀ ਆਫਿਸ ਲਈ ਚਲੇ ਜਾਂਦੇ ਸਨ ਤੇ ਰਾਤ ਨੂੰ ਜਦੋਂ ਮੈਂ ਡਿਊਟੀ ਤੇ ਜਾਣਾ ਹੁੰਦਾ ਸੀ, ਉਦੋਂ ਤੱਕ ਮੇਰੇ ਪਤੀ ਘਰ ਨਹੀਂ ਹੁੰਦੇ ਸਨ। ਅਜੀਬ ਜਿਹੀ ਜ਼ਿੰਦਗੀ ਹੋ ਗਈ ਸੀ। ਕਾਫੀ ਦਿਨਾਂ ਤੋਂ ਤਾਂ ਮੇਰੀ ਮੇਰੇ ਪਤੀ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ ਸੀ। ਜਦੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਿਆ ਤਾਂ ਮੈਂ ਜਲਦੀ ਆਪਣਾ ਫੋਨ ਕੱਢਿਆ ਤੇ ਆਪਣੇ ਪਤੀ ਨੂੰ ਫੋਨ ਲਾਇਆ। ਮੈਂ ਸੋਚਿਆ ਚਲੋ ਮੈਂ ਫੋਨ ਤੇ ਹੀ ਗੱਲ ਕਰ ਲੈਂਦੀ ਹਾਂ, ਪਰ ਮੇਰੇ ਪਤੀ ਫੋਨ ਨਹੀਂ ਉਠਾ ਰਹੇ ਸਨ। ਫਿਰ ਮੈਂ ਉਹਨਾਂ ਦੇ ਆਫਿਸ ਵਾਲੇ ਨੰਬਰ ਤੇ ਕਾਲ ਕੀਤੀ ਤਾਂ ਉਹਨਾਂ ਦੇ ਸੈਕਟਰੀ ਨੇ ਦੱਸਿਆ ਕਿ ਸਰ ਤਾਂ ਪਿਛਲੇ 2-3 ਦਿਨ ਤੋਂ ਆਫਿਸ ਨਹੀਂ ਆ ਰਹੇ, ਮੈਂ ਸੈਕਟਰੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਤਾਂ ਕੋਈ ਖ਼ਬਰ ਨਹੀਂ ਸੀ ਕਿ ਉਹ ਆਫ਼ਿਸ ਜਾ ਰਹੇ ਨੇ ਜਾਂ ਨਹੀਂ, ਪਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹ ਰੋਜ਼ਾਨਾ ਘਰੋਂ ਆਫ਼ਿਸ ਲਈ ਤਿਆਰ ਹੋ ਕੇ ਜਾਂਦੇ ਸਨ, ਫਿਰ ਉਹ ਕਿੱਥੇ ਜਾਂਦੇ ਸੀ? ਅਗਲੇ ਦਿਨ ਮੈਂ ਸੋਚਿਆ ਮੈਂ ਛੁੱਟੀ ਕਰ ਲੈਂਦੀ ਹਾਂ। ਜਦੋਂ ਮੈਂ ਆਪਣੀ ਛੁੱਟੀ ਦੀ ਗੱਲ ਘਰੇ ਦੱਸੀ ਤਾਂ ਸਾਰੇ ਬਹੁਤ ਖੁਸ਼ ਹੋਏ। ਸਭ ਤੋਂ ਜ਼ਿਆਦਾ ਖੁਸ਼ੀ ਮੇਰੀ ਨੌਕਰਾਣੀ ਨੂੰ ਹੋਈ, ਜਿਸ ਦੇ ਚਿਹਰੇ 'ਤੇ ਖੁਸ਼ੀ ਦੇ ਹਾਵ-ਭਾਵ ਸਾਫ਼ ਨਜ਼ਰ ਆ ਰਹੇ ਸਨ। ਰਾਤ ਦਾ ਖਾਣਾ ਖਾ ਕੇ ਮੈਂ ਤੁਰਨ ਫਿਰਨ ਲਈ ਜਦੋਂ ਬਾਹਰ ਆਈ ਤਾਂ ਦੇਖਿਆ ਸੁਨੀਤਾ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ ਤੇ ਕਹਿ ਰਹੀ ਸੀ, ਮੈਡਮ ਜੀ ਅੱਜ ਘਰੇ ਨੇ, ਸ਼ੁਕਰ ਹੈ ਅੱਜ ਮੇਰੀ ਜਾਨ ਛੁੱਟ ਗਈ, ਨਹੀਂ ਤਾਂ ਉਹਨਾਂ ਦੇ ਹਿੱਸੇ ਦੀ ਸਜ਼ਾ ਭੁਗਤਦੇ ਭੁਗਤਦੇ ਮੇਰੀ ਜਾਨ ਹੀ ਨਿਕਲ ਜਾਂਦੀ। ਜਦੋਂ ਮੈਂ ਉਸ ਦੇ ਕੋਲ ਗਈ ਤਾਂ ਉਸਨੇ ਘਬਰਾ ਕੇ ਆਪਣਾ ਫੋਨ ਬੰਦ ਕਰ ਦਿੱਤਾ। ਮੈਂ ਪੁੱਛਿਆ, ਕਿਸ ਨਾਲ ਗੱਲ ਕਰ ਰਹੀ ਆਂ? ਤਾਂ ਉਸਨੇ ਕਿਹਾ, ਕਿਸੇ ਨਾਲ ਨਹੀਂ, ਬਸ ਅੰਮਾ ਦਾ ਫੋਨ ਆਇਆ ਸੀ, ਉਹਨਾਂ ਨੂੰ ਬੱਚਿਆਂ ਦਾ ਹਾਲ-ਚਾਲ ਪੁੱਛ ਰਹੀ ਸੀ। ਮੈਨੂੰ ਹੁਣ ਸੁਨੀਤਾ 'ਤੇ ਸ਼ੱਕ ਹੋਣ ਲੱਗਿਆ ਕਿ ਇਹ ਕੋਈ ਤਾਂ ਖਿਚੜੀ ਜ਼ਰੂਰ ਪਕਾ ਰਹੀ ਹੈ ਜਾਂ ਫਿਰ ਮੇਰੇ ਤੋਂ ਕੋਈ ਵੱਡੀ ਗੱਲ ਲੁਕਾ ਰਹੀ ਹੈ। ਕਦੇ ਇਹ ਤਾਂ ਨਹੀਂ ਇਹ ਕਿਸੇ ਗਲਤ ਕੰਮ ਵਿੱਚ ਪੈ ਗਈ ਹੋਵੇ। ਮੈਂ ਸੋਚਿਆ ਅੱਜ ਮੈਂ ਘਰੇ ਰਹਿ ਕੇ ਦੇਖਦੀ ਹਾਂ ਕਿ ਅਜਿਹਾ ਘਰ ਵਿੱਚ ਕੀ ਹੁੰਦਾ ਹੈ, ਪਰ ਮੈਨੂੰ ਤਾਂ ਘਰ ਵਿੱਚ ਅਜਿਹਾ ਕੁਝ ਵੀ ਨਹੀਂ ਲੱਗਿਆ। ਸਾਰੇ ਲੋਕ ਆਰਾਮ ਨਾਲ ਸੁੱਤੇ ਪਏ ਸਨ ਤੇ ਮੇਰਾ ਪਤੀ ਵੀ ਮੇਰੀ ਛੁੱਟੀ ਦੀ ਖ਼ਬਰ ਸੁਣ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇੱਕ ਦੂਜੇ ਨਾਲ ਵਕਤ ਗੁਜ਼ਾਰਨ ਦਾ ਸਮਾਂ ਹੀ ਨਹੀਂ ਲੱਗਿਆ। ਫਿਰ ਮੈਂ ਵੀ ਸੋਚਣ ਲੱਗੀ ਕਿ ਇਹ ਸੱਚੀ ਖੁਸ਼ ਹੈ ਜਾਂ ਮੇਰੇ ਨਾਲ ਖੁਸ਼ ਰਹਿਣ ਦਾ ਨਾਟਕ ਕਰ ਰਹੇ ਹਨ। ਮੈਂ ਉਸ ਨੂੰ ਖੋਜਦੀਆਂ ਹੋਈਆਂ ਅੱਖਾਂ ਨਾਲ ਦੇਖਣ ਲੱਗੀ। ਮੈਂ ਸੋਚਿਆ ਕਦੇ ਅਜਿਹਾ ਤਾਂ ਨਹੀਂ ਕਿ ਮੇਰੇ ਘਰੋਂ ਜਾਣ ਦੇ ਬਾਅਦ ਮੇਰੇ ਪਤੀ ਤੇ ਮੇਰੀ ਨੌਕਰਾਣੀ ਦਾ ਕੋਈ ਚੱਕਰ ਚੱਲ ਰਿਹਾ ਹੋਵੇ, ਜਿਸ ਕਰਕੇ ਉਹ ਮੈਨੂੰ ਘਰੇ ਰਹਿਣ ਦੇ ਬਾਰੇ ਕਹਿ ਰਹੀ ਹੋਵੇ। ਮੇਰਾ ਇੱਕ ਬੇਟਾ ਤੇ ਇੱਕ ਬੇਟੀ ਸੀ। ਬੇਟੀ ਕਾਲਜ ਵਿੱਚ ਪੜ੍ਹਦੀ ਸੀ ਤੇ ਬੇਟਾ ਛੋਟਾ ਸੀ, ਉਹ ਅਜੇ ਸਕੂਲ ਜਾਂਦਾ ਸੀ। ਇਸ ਘਰ ਵਿੱਚ ਬਸ ਅਸੀਂ ਚਾਰ ਜਣੇ ਸੀ। ਮੇਰਾ ਖਿਆਲ ਸੀ ਇੰਨੇ ਸਾਰੇ ਲੋਕਾਂ ਲਈ ਸਿਰਫ ਇੱਕ ਨੌਕਰਾਣੀ ਕਾਫੀ ਹੈ, ਇਸ ਲਈ ਮੈਂ ਕਦੇ ਸੁਨੀਤਾ ਤੋਂ ਇਲਾਵਾ ਕਿਸੇ ਹੋਰ ਨੂੰ ਕੰਮ 'ਤੇ ਰੱਖਣ ਬਾਰੇ ਸੋਚਿਆ ਵੀ ਨਹੀਂ। ਇੱਕ ਦੋ ਵਾਰੀ ਮੈਂ ਆਪਣੇ ਘਰ ਵਾਲਿਆਂ ਨੂੰ ਪੁੱਛਿਆ ਵੀ ਸੀ ਕਿ ਆਪਾਂ ਕੋਈ ਹੋਰ ਨੌਕਰਾਣੀ ਨਾ ਰੱਖ ਲਈਏ, ਤਾਂ ਸਾਰਿਆਂ ਨੇ ਸੁਨੀਤਾ ਦੀ ਬਹੁਤ ਤਾਰੀਫ਼ ਕੀਤੀ ਤੇ ਕਿਹਾ, ਉਸ ਦੇ ਹੁੰਦੇ ਹੋਏ ਜਦੋਂ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ, ਫਿਰ ਕੀ ਜ਼ਰੂਰਤ ਹੈ ਕਿਸੇ ਦੂਸਰੀ ਨੌਕਰਾਣੀ ਰੱਖਣ ਦੀ। ਤਾਂ ਮੈਂ ਵੀ ਸਕੂਨ ਵਿੱਚ ਹੋ ਗਈ ਸੀ। ਪਰ ਕੁਝ ਦਿਨਾਂ ਤੋਂ ਦੇਖ ਰਹੀ ਸੀ ਸੁਨੀਤਾ ਤੇ ਮੇਰੀ ਬੇਟੀ ਰੀਆ ਕੁਝ ਜ਼ਿਆਦਾ ਹੀ ਪਿਆਰ ਨਾਲ ਰਹਿਣ ਲੱਗੀਆਂ ਸਨ। ਰੀਆ ਹਰ ਸਮੇਂ ਸੁਨੀਤਾ ਦੇ ਆਸ-ਪਾਸ ਰਹਿੰਦੀ ਸੀ। ਕਦੇ ਉਸ ਦੇ ਗਲ ਵਿੱਚ ਬਾਹਾਂ ਪਾਉਂਦੀ, ਕਦੇ ਉਸ ਨਾਲ ਆਪਣਾ ਮੂੰਹ ਲਾ ਕੇ ਪਿਆਰ ਕਰਦੀ। ਮੈਨੂੰ ਇਹ ਸਭ ਕੁਝ ਦੇਖ ਕੇ ਬੜਾ ਅਜੀਬ ਜਿਹਾ ਲੱਗਦਾ, ਆਖਿਰ ਉਹ ਸੁਨੀਤਾ ਨੂੰ ਇੰਨਾ ਪਿਆਰ ਕਿਉਂ ਕਰਨ ਲੱਗੀ ਸੀ? ਮੈਂ ਇਹ ਵੀ ਦੇਖ ਰਹੀ ਸੀ ਕਿ ਰੀਆ ਤਾਂ ਸੁਨੀਤਾ ਦੇ ਕਰੀਬ ਜਾਣ ਦੀ ਕੋਸ਼ਿਸ਼ ਕਰਦੀ ਸੀ, ਉਸ ਨੂੰ ਪਿਆਰ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਸੁਨੀਤਾ ਉਸ ਤੋਂ ਦੂਰ ਜਾਂਦੀ ਸੀ। ਖੈਰ, ਉਸ ਦਿਨ ਮੈਂ ਪੂਰਾ ਦਿਨ ਤੇ ਪੂਰੀ ਰਾਤ ਘਰ ਵਿੱਚ ਰਹਿ ਕੇ ਦੇਖ ਲਿਆ ਸੀ। ਮੈਂ ਹਸਪਤਾਲ ਵੀ ਨਹੀਂ ਗਈ ਸੀ ਤੇ ਮੈਂ ਕਲੀਨਿਕ ਤੇ ਵੀ ਨਾ ਬੈਠੀ, ਕਿਉਂਕਿ ਮੈਨੂੰ ਕੁਝ ਵੀ ਨਾਰਮਲ ਨਹੀਂ ਦਿਖਾਈ ਦੇ ਰਿਹਾ ਸੀ, ਸਵਾਏ ਇਸ ਦੇ ਕਿ ਮੇਰੀ ਬੇਟੀ ਸੁਨੀਤਾ ਦੇ ਕੁਝ ਜ਼ਿਆਦਾ ਹੀ ਕਰੀਬ ਹੋਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਮੈਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ ਕਿ ਹੋ ਸਕਦਾ ਹੈ ਮੈਂ ਤਾਂ ਘਰ ਨਹੀਂ ਰਹਿੰਦੀ, ਸਿਰਫ ਸੁਨੀਤਾ ਹੀ ਘਰ ਵਿੱਚ ਹੁੰਦੀ ਹੈ, ਤਾਂ ਸੁਨੀਤਾ ਨਾਲ ਉਸ ਦਾ ਦਿਲ ਲੱਗ ਗਿਆ ਹੋਣਾ, ਕੋਈ ਗੱਲ ਨਹੀਂ। ਪਰ ਮੈਂ ਘਰ ਵਿੱਚ ਰਹਿ ਕੇ ਦੇਖ ਲਿਆ ਸੀ, ਪਰ ਅਜਿਹਾ ਕੁਝ ਵੀ ਨਹੀਂ ਸੀ। ਮੈਂ ਅੰਦਰ ਹੀ ਅੰਦਰ ਹੁਣ ਚੜ੍ਹ ਗਈ ਸੀ। ਮੈਂ ਸੋਚਿਆ ਪਤਾ ਨਹੀਂ ਸੁਨੀਤਾ ਦੇ ਇਹ ਡਰਾਮੇ ਕਦੋਂ ਖਤਮ ਹੋਣਗੇ। ਮੈਂ ਇਹ ਸੋਚ ਕੇ ਅਗਲੇ ਦਿਨ ਦੁਬਾਰਾ ਆਪਣੀ ਰੂਟੀਨ ਦੇ ਅਨੁਸਾਰ ਆਪਣੀ ਨਾਈਟ ਡਿਊਟੀ ਸ਼ੁਰੂ ਕਰ ਲਈ। 2 ਦਿਨ ਦੇ ਬਾਅਦ ਦੀ ਗੱਲ ਹੈ, ਮੈਂ ਸਵੇਰ ਜਲਦੀ ਉੱਠ ਗਈ ਸੀ ਕਿਉਂਕਿ ਸ਼ਾਮ ਨੂੰ ਮੈਂ ਆਪਣੀ ਇੱਕ ਦੋਸਤ ਦੀ ਜਨਮਦਿਨ ਪਾਰਟੀ ਤੇ ਜਾਣਾ ਸੀ, ਤਾਂ ਮੈਂ ਸੋਚਿਆ ਕਿ ਉਸ ਲਈ ਕੋਈ ਗਿਫਟ ਲੈ ਕੇ ਆਉਂਦੀ ਹਾਂ। ਮੈਂ ਇਹ ਸੋਚ ਕੇ ਬਾਜ਼ਾਰ ਗਈ। ਉੱਥੇ ਮੈਨੂੰ ਇੱਕ ਜਗ੍ਹਾ ਤੇ ਰੁਕਣਾ ਪਿਆ ਕਿਉਂਕਿ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੈਂ ਇੱਕਦਮ ਹੈਰਾਨ ਹੋ ਗਈ ਤੇ ਮੈਂ ਪੱਥਰ ਦੀ ਬਣ ਗਈ ਸੀ। ਮੇਰਾ ਪਤੀ ਹਸਪਤਾਲ ਦੇ ਅੰਦਰ ਜਾ ਰਿਹਾ ਸੀ। ਭਲਾ ਉਸ ਨੂੰ ਹਸਪਤਾਲ ਜਾਣ ਦੀ ਕੀ ਜ਼ਰੂਰਤ ਸੀ, ਜਦੋਂ ਕਿ ਉਹ ਚੰਗਾ ਭਲਾ ਤੰਦਰੁਸਤ ਸੀ, ਉਸ ਨੂੰ ਕੋਈ ਤਕਲੀਫ ਨਹੀਂ ਸੀ। ਮੈਂ ਵੀ ਉਸ ਦੇ ਪਿੱਛੇ ਪਿੱਛੇ ਹਸਪਤਾਲ ਚਲੀ ਗਈ। ਉਹ ਇੱਕ ਕਮਰੇ ਦੇ ਅੰਦਰ ਚਲਾ ਗਿਆ। ਮੈਂ ਵੀ ਖਿੜਕੀ ਵਿੱਚ ਦੀ ਦੇਖਿਆ ਤਾਂ ਉਹ ਅੰਦਰ ਇੱਕ ਔਰਤ ਨੂੰ ਪੈਸੇ ਦੇ ਰਿਹਾ ਸੀ। ਮੈਂ ਉਸ ਔਰਤ ਨੂੰ ਪਹਿਚਾਣ ਨਹੀਂ ਸਕੀ ਕਿਉਂਕਿ ਮੇਰੇ ਵੱਲ ਉਸ ਦੀ ਪਿੱਠ ਸੀ। ਮੇਰਾ ਪਤੀ ਜਲਦੀ ਹੀ ਉਸ ਔਰਤ ਨੂੰ ਪੈਸੇ ਦੇ ਕੇ ਹਸਪਤਾਲ ਵਿੱਚੋਂ ਬਾਹਰ ਚਲਾ ਗਿਆ। ਪੈਸੇ ਲੈ ਕੇ ਉਸ ਔਰਤ ਨੇ ਕਿਸੇ ਨੂੰ ਫੋਨ ਕੀਤਾ ਤੇ ਫੋਨ ਕਰਨ ਤੋਂ ਬਾਅਦ ਜੋ ਔਰਤ ਆਈ, ਉਸ ਨੂੰ ਦੇਖ ਕੇ ਮੈਂ ਅੱਖਾਂ ਝਪਕਣੀਆਂ ਭੁੱਲ ਗਈ ਸੀ। ਉਹ ਔਰਤ ਕੋਈ ਹੋਰ ਨਹੀਂ ਸੀ, ਸੁਨੀਤਾ ਸੀ। ਉਸ ਔਰਤ ਨੇ ਸੁਨੀਤਾ ਨੂੰ ਪੈਸੇ ਦੇ ਦਿੱਤੇ। ਸੁਨੀਤਾ ਨੇ ਉਸ ਔਰਤ ਦਾ ਧੰਨਵਾਦ ਕੀਤਾ ਤੇ ਇੱਥੋਂ ਚਲੀ ਗਈ। ਇਹ ਚੱਕਰ ਕੀ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੇਰੇ ਪਤੀ ਨੇ ਪਹਿਲਾਂ ਉਸ ਅਣਜਾਣ ਔਰਤ ਨੂੰ ਪੈਸੇ ਦਿੱਤੇ ਤੇ ਫਿਰ ਉਸਨੇ ਫੋਨ ਕਰਕੇ ਸੁਨੀਤਾ ਨੂੰ ਬੁਲਾਇਆ ਤੇ ਮੇਰੇ ਪਤੀ ਵੱਲੋਂ ਦਿੱਤੇ ਪੈਸਿਆਂ ਵਿੱਚੋਂ ਕੁਝ ਪੈਸੇ ਸੁਨੀਤਾ ਨੂੰ ਦੇ ਦਿੱਤੇ। ਪਰ ਇਹ ਚੱਕਰ ਕੀ ਸੀ? ਜਦੋਂ ਉਸ ਔਰਤ ਨੇ ਮੇਰੇ ਵੱਲ ਆਪਣਾ ਚਿਹਰਾ ਘੁਮਾਇਆ ਤਾਂ ਮੈਂ ਹੈਰਾਨ ਰਹਿ ਗਈ। ਮੈਂ ਉਸ ਔਰਤ ਨੂੰ ਕਿਵੇਂ ਭੁੱਲ ਸਕਦੀ ਸੀ? ਇੰਨੇ ਦਿਨ ਗੁਜ਼ਰ ਜਾਣ ਦੇ ਬਾਵਜੂਦ ਉਸ ਦਾ ਚਿਹਰਾ ਮੇਰੇ ਦਿਮਾਗ ਵਿੱਚ ਫਿੱਟ ਹੋ ਗਿਆ ਸੀ। ਇਹ ਉਹੀ ਔਰਤ ਸੀ ਜਿਸ ਨੇ ਉਸ ਦਿਨ ਮੇਰੀ ਫੋਟੋ ਖਿੱਚੀ ਤੇ ਭੱਜ ਗਈ ਸੀ। ਇਸ ਦਾ ਮੇਰੇ ਪਤੀ ਨਾਲ ਹੀ ਸੰਬੰਧ ਹੈ। ਮੈਂ ਸੋਚਿਆ ਮੈਂ ਹੁਣੇ ਜਾ ਕੇ ਇਸ ਨੂੰ ਪੁੱਛ ਲੈਂਦੀ ਹਾਂ, ਪਰ ਉਸ ਤੋਂ ਪਹਿਲਾਂ ਇਸ ਔਰਤ ਕੋਲ ਇੱਕ ਹੋਰ ਵਿਅਕਤੀ ਆਇਆ। ਇਹ ਉਸ ਨਾਲ ਹੱਥ ਮਿਲਾਉਂਦੀ ਹੋਈ ਚਲੀ ਗਈ। ਇਹ ਸਭ ਦੇਖ ਕੇ ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਜ਼ਰੂਰ ਮੇਰੇ ਖਿਲਾਫ ਕੋਈ ਗਹਿਰੀ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਸ ਵਿੱਚ ਮੇਰਾ ਪਤੀ ਤੇ ਸੁਨੀਤਾ ਵੀ ਸ਼ਾਮਿਲ ਸੀ। ਅੱਜ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਇਹਨਾਂ ਦੋਨਾਂ ਨੂੰ ਰੰਗੇ ਹੱਥ ਫੜ ਕੇ ਹੀ ਰਹਾਂਗੀ। ਰਾਤ ਨੂੰ ਜਦੋਂ ਮੈਂ ਨਾਈਟ ਡਿਊਟੀ ਤੇ ਜਾਣ ਲੱਗੀ ਤਾਂ ਉਸ ਸਮੇਂ ਤੱਕ ਮੇਰੇ ਪਤੀ ਵੀ ਘਰ ਆ ਚੁੱਕੇ ਸੀ ਤੇ ਮੈਨੂੰ ਕਹਿਣ ਲੱਗੇ ਕਿ ਮੈਂ ਵੀ ਤੇਰੇ ਨਾਲ ਹੀ ਜਾਣਾ, ਮੈਨੂੰ ਇੱਕ ਜ਼ਰੂਰੀ ਕੰਮ ਹੈ, ਸ਼ਹਿਰ ਦੇ ਬਾਹਰ ਜਾਣਾ ਹੈ। ਮੈਂ ਪਰੇਸ਼ਾਨ ਹੋ ਗਈ, ਜੇਕਰ ਇਹ ਘਰ ਤੋਂ ਬਾਹਰ ਰਹਿਣਗੇ ਤਾਂ ਮੈਂ ਇਹਨਾਂ ਨੂੰ ਰੰਗੇ ਹੱਥੀਂ ਕਿਵੇਂ ਫੜੂੰਗੀ। ਫਿਰ ਮੈਂ ਸੋਚਿਆ ਚੱਲ ਅੱਜ ਨਹੀਂ ਤਾਂ ਫਿਰ ਕਿਸੇ ਦਿਨ ਸਹੀ।
ਪਰ ਮੈਂ ਸੱਚ ਪਤਾ ਕਰਕੇ ਹੀ ਰਹੂੰਗੀ। ਹਸਪਤਾਲ ਵਿੱਚ ਵੀ ਇਹਨਾਂ ਖਿਆਲਾਂ ਵਿੱਚ ਹੀ ਡੁੱਬੀ ਰਹੀ। ਇਹ ਸਭ ਕੁਝ ਸੋਚ-ਸੋਚ ਕੇ ਮੇਰਾ ਸਿਰ ਫਟਣ ਲੱਗਿਆ। ਮੇਰਾ ਸਿਰ ਬਹੁਤ ਹੀ ਜ਼ਿਆਦਾ ਦਰਦ ਕਰ ਰਿਹਾ ਸੀ। ਸਰਜਨ ਡਾਕਟਰ ਰਾਊਂਡ ਤੇ ਆਏ ਤਾਂ ਮੇਰੀ ਖਰਾਬ ਤਬੀਅਤ ਦੇਖ ਕੇ ਕਹਿਣ ਲੱਗੇ, ਮੇਰਾ ਖਿਆਲ ਹੈ ਤੁਸੀਂ ਨਾਈਟ ਡਿਊਟੀ ਨਹੀਂ ਦੇ ਸਕਦੇ, ਤੁਹਾਨੂੰ ਘਰ ਜਾਣਾ ਚਾਹੀਦਾ। ਮੇਰੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਸੀ। ਮੈਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਮੈਂ ਹੋਰ ਡਿਊਟੀ ਨਹੀਂ ਦੇ ਸਕਦੀ। ਜੇ ਮੈਂ ਹੋਰ ਡਿਊਟੀ ਦਿੰਦੀ ਤਾਂ ਮੇਰੀ ਤਬੀਅਤ ਹੋਰ ਖਰਾਬ ਹੋ ਸਕਦੀ ਸੀ। ਮੈਂ ਆਪਣੀ ਜਗ੍ਹਾ ਦੂਸਰੇ ਡਾਕਟਰ ਨੂੰ ਡਿਊਟੀ ਦੇ ਦਿੱਤੀ ਤੇ ਬਿਨਾਂ ਦੱਸੇ ਘਰ ਆ ਗਈ। ਪਰ ਪਹਿਲਾਂ ਮੈਂ ਕਦੇ ਵੀ ਇਸ ਤਰ੍ਹਾਂ ਰਾਤ ਨੂੰ ਡਿਊਟੀ ਛੱਡ ਕੇ ਘਰ ਨਹੀਂ ਆਈ ਸੀ। ਮੈਂ ਜਿਵੇਂ ਹੀ ਘਰ ਵਿੱਚ ਦਾਖਲ ਹੋਈ, ਦਰਵਾਜ਼ਾ ਬੰਦ ਸੀ। ਮੈਂ ਸੋਚਿਆ ਇਹਨਾਂ ਨੂੰ ਜਗਾਉਣ ਨੂੰ ਰਹਿਣ ਦਿੰਦੀ ਹਾਂ। ਮੈਂ ਖੁਦ ਹੀ ਚਾਬੀ ਨਾਲ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਦਾਖਲ ਹੋਈ। ਜਦੋਂ ਮੈਂ ਅੰਦਰ ਗਈ ਤਾਂ ਮੈਨੂੰ ਅੰਦਾਜ਼ਾ ਹੋ ਗਿਆ ਸ਼ਾਇਦ ਮੇਰਾ ਪਤੀ ਅਜੇ ਘਰ ਵਾਪਸ ਨਹੀਂ ਆਇਆ, ਕਿਉਂਕਿ ਉਸ ਦੀ ਗੱਡੀ ਇੱਥੇ ਨਹੀਂ ਸੀ। ਮੈਂ ਚੁੱਪਚਾਪ ਆਪਣੇ ਕਮਰੇ ਵੱਲ ਜਾਣ ਲੱਗੀ ਤੇ ਅਚਾਨਕ ਮੈਨੂੰ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਇਹਨਾਂ ਚੀਕਾਂ ਦੀ ਆਵਾਜ਼ ਉੱਪਰ ਤੋਂ ਆ ਰਹੀ ਸੀ। ਮੈਂ ਭੱਜਦੀ ਹੋਈ ਉੱਪਰ ਗਈ ਤਾਂ ਚੀਕਾਂ ਦੀ ਆਵਾਜ਼ ਮੇਰੀ ਛੋਟੀ ਬੇਟੀ ਦੇ ਕਮਰੇ ਵਿੱਚੋਂ ਆ ਰਹੀ ਸੀ। ਮੈਂ ਅੱਗੇ ਜਾ ਕੇ ਦਰਵਾਜ਼ਾ ਖੋਲ੍ਹਣ ਲੱਗੀ। ਇੱਕਦਮ ਦਰਵਾਜ਼ਾ ਖੋਲ੍ਹਿਆ। ਸਾਹਮਣੇ ਦਾ ਦ੍ਰਿਸ਼ ਦੇਖ ਕੇ ਤਾਂ ਮੇਰੀ ਖੁਦ ਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਇਹ ਦ੍ਰਿਸ਼ ਹੀ ਅਜਿਹਾ ਸੀ ਜਿਸ ਨੇ ਮੈਨੂੰ ਹਿਲਾ ਕੇ ਰੱਖ ਦਿੱਤਾ। ਮੈਂ ਦੇਖਿਆ ਕਿ ਮੇਰੀ ਬੇਟੀ ਨੌਕਰਾਣੀ ਨੂੰ ਬੁਰੀ ਤਰ੍ਹਾਂ ਕੁੱਟ ਰਹੀ ਸੀ ਤੇ ਇਹ ਚੀਕਾਂ ਦੀ ਆਵਾਜ਼ ਮੇਰੀ ਨੌਕਰਾਣੀ ਸੁਨੀਤਾ ਦੀ ਸੀ। ਮੈਂ ਜਲਦੀ ਨਾਲ ਅੱਗੇ ਹੋ ਕੇ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਦੇਖ ਕੇ ਪਰੇਸ਼ਾਨ ਹੋ ਗਈ। ਸੁਨੀਤਾ ਜਲਦੀ ਮੇਰੇ ਕੋਲ ਆਈ ਤੇ ਮੇਰੇ ਪਿੱਛੇ ਲੁਕ ਗਈ। ਕਹਿਣ ਲੱਗੀ, ਮੈਂ ਇਸ ਲਈ ਤਾਂ ਤੁਹਾਨੂੰ ਕਹਿੰਦੀ ਸੀ ਕਿ ਤੁਸੀਂ ਨਾਈਟ ਸ਼ਿਫਟ ਨਾ ਕਰਿਆ ਕਰੋ, ਕਿਉਂਕਿ ਫਿਰ ਤੁਹਾਡੇ ਜਾਣ ਤੋਂ ਬਾਅਦ ਮੇਰੇ ਨਾਲ ਅਜਿਹਾ ਹੀ ਹੁੰਦਾ ਹੈ ਤੇ ਇਹ ਅੱਜ ਹੀ ਨਹੀਂ ਸਗੋਂ ਕਈ ਮਹੀਨਿਆਂ ਤੋਂ ਹੋ ਰਿਹਾ ਹੈ। ਮੈਂ ਆਪਣੀ ਬੇਟੀ ਨੂੰ ਗੁੱਸੇ ਨਾਲ ਦੇਖਦੇ ਹੋਏ ਪੁੱਛਿਆ, ਤੂੰ ਸੁਨੀਤਾ ਨੂੰ ਕਿਉਂ ਮਾਰ ਰਹੀ ਸੀ? ਆਖਿਰ ਉਸਨੇ ਅਜਿਹਾ ਕੀ ਕਰ ਦਿੱਤਾ ਜੋ ਤੂੰ ਉਸ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟ ਰਹੀ ਸੀ? ਤਾਂ ਮੇਰੀ ਬੇਟੀ ਨੇ ਅੱਗੇ ਹੋ ਕੇ ਮੈਨੂੰ ਵੀ ਇੱਕ ਜ਼ੋਰ ਦੀ ਧੱਕਾ ਦਿੱਤਾ ਤੇ ਕਹਿਣ ਲੱਗੀ, ਤੁਸੀਂ ਸਾਡੇ ਮਾਂ ਬੇਟੀ ਵਿੱਚ ਨਾ ਬੋਲੋ, ਤੁਸੀਂ ਜੋ ਵੀ ਹੋ ਇੱਥੋਂ ਚਲੇ ਜਾਓ। ਉਸਦੀ ਇਹ ਅਜੀਬ ਜਿਹੀ ਹਾਲਤ ਹੋ ਰਹੀ ਸੀ। ਮੈਂ ਫਟੀਆਂ ਅੱਖਾਂ ਨਾਲ ਆਪਣੀ ਬੇਟੀ ਨੂੰ ਦੇਖ ਰਹੀ ਸੀ ਕਿ ਇਹ ਕੀ ਬੋਲ ਰਹੀ ਹੈ। ਮੈਂ ਕਿਹਾ, ਤੂੰ ਕੀ ਕਹਿ ਰਹੀ ਹਾਂ? ਮੈਂ ਤੇਰੀ ਮਾਂ, ਇਹ ਤੇਰੀ ਮਾਂ ਨਹੀਂ। ਮੈਨੂੰ ਲੱਗ ਰਿਹਾ ਸੀ ਜਿਵੇਂ ਇਹ ਆਪਣਾ ਹੋਸ਼ ਗਵਾ ਚੁੱਕੀ ਹੋਵੇ। ਸੁਨੀਤਾ ਬਹੁਤ ਬੁਰੀ ਤਰ੍ਹਾਂ ਡਰੀ ਹੋਈ ਸੀ। ਉਧਰ ਰੀਆ ਦੀ ਹਾਲਤ ਵੀ ਖਰਾਬ ਹੋਣ ਲੱਗੀ। ਇਹ ਗੁੱਸੇ ਵਿੱਚ ਕਮਰੇ ਦਾ ਸਮਾਨ ਇੱਧਰ-ਉੱਧਰ ਸੁੱਟਣ ਲੱਗੀ। ਮੈਨੂੰ ਲੱਗਿਆ ਇਹ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ ਲਵੇ। ਮੈਂ ਜਲਦੀ ਆਪਣੇ ਬੈਗ ਵਿੱਚੋਂ ਨੀਂਦ ਦਾ ਇੰਜੈਕਸ਼ਨ ਕੱਢਿਆ ਤੇ ਰੀਆ ਦੇ ਲਾ ਦਿੱਤਾ। ਇਹ ਹੁਣ ਸਕੂਨ ਨਾਲ ਬੈੱਡ ਤੇ ਪੈ ਗਈ ਤੇ ਸੌਂ ਗਈ ਸੀ ਤੇ ਮੈਂ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਸੀ। ਸੁਨੀਤਾ ਮੇਰੇ ਕੋਲ ਡਰੀ ਡਰੀ ਜਿਹੀ ਖੜੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਇਹ ਸਭ ਕੀ ਹੋ ਰਿਹਾ ਹੈ। ਮੈਂ ਸੁਨੀਤਾ ਨੂੰ ਪੁੱਛਿਆ ਕਿ ਇਹ ਸਭ ਕੀ ਹੈ ਤੇ ਇਹ ਕਦੋਂ ਤੋਂ ਹੋ ਰਿਹਾ ਹੈ, ਤਾਂ ਉਹ ਮੈਨੂੰ ਕਹਿਣ ਲੱਗੀ, ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਨੂੰ ਸਭ ਕੁਝ ਦੱਸਦੀ ਹਾਂ। ਮੈਂ ਤੁਹਾਡੀ ਬੇਟੀ ਨੂੰ ਦੇਖ ਕੇ ਪਰੇਸ਼ਾਨ ਹੋ ਰਹੀ ਸੀ ਕਿ ਆਖਿਰ ਉਸ ਨੂੰ ਕੀ ਹੋ ਗਿਆ, ਉਹ ਮੈਨੂੰ ਪਹਿਚਾਨਣ ਵਿੱਚ ਇਨਕਾਰ ਕਿਉਂ ਕਰ ਰਹੀ ਹੈ। ਸੁਨੀਤਾ ਕਮਰੇ ਵਿੱਚੋਂ ਨਿਕਲ ਕੇ ਨੀਚੇ ਇਸ ਤਰ੍ਹਾਂ ਭੱਜੀ ਜਿਵੇਂ ਇੱਕ ਮਿੰਟ ਵੀ ਇੱਥੇ ਰੁਕੀ ਤਾਂ ਉਸ ਨੂੰ ਕੋਈ ਫਿਰ ਨਾ ਫੜ ਲਵੇ। ਮੈਂ ਵੀ ਪਰੇਸ਼ਾਨ ਹੁੰਦੀ ਹੋਈ ਨੀਚੇ ਆ ਗਈ ਤਾਂ ਇਹ ਕਹਿਣ ਲੱਗੀ ਕਿ ਇਹ ਸਭ ਕੁਝ ਜੋ ਵੀ ਤੁਸੀਂ ਦੇਖਿਆ ਹੈ, ਇਹ ਤੁਹਾਡੀ ਵਜ੍ਹਾ ਨਾਲ ਹੀ ਹੋ ਰਿਹਾ ਹੈ। ਮੈਂ ਕਿੰਨੀ ਵਾਰ ਤੁਹਾਨੂੰ ਕਿਹਾ ਕਿ ਤੁਸੀਂ ਨਾਈਟ ਸ਼ਿਫਟ ਨਾ ਕਰਿਆ ਕਰੋ, ਤੁਸੀਂ ਰਾਤ ਨੂੰ ਘਰ ਹੀ ਰਿਹਾ ਕਰੋ, ਪਰ ਤੁਸੀਂ ਮੇਰੀ ਕੋਈ ਗੱਲ ਨਹੀਂ ਸੁਣੀ। ਤੁਸੀਂ ਯਾਦ ਕਰੋ ਕਿ ਆਖਰੀ ਵਾਰ ਤੁਸੀਂ ਕਦੋਂ ਆਪਣੇ ਬੱਚਿਆਂ ਨਾਲ ਬੈਠ ਕੇ ਉਹਨਾਂ ਨੂੰ ਪਿਆਰ ਕੀਤਾ ਸੀ, ਉਹਨਾਂ ਦੇ ਦਿਲ ਦੀ ਕੋਈ ਗੱਲ ਸੁਣੀ ਸੀ। ਉਸ ਦੀ ਇਹ ਗੱਲ ਸੁਣ ਕੇ ਇੱਕ ਪਲ ਦੇ ਲਈ ਮੈਂ ਚੁੱਪ ਹੋ ਗਈ, ਕਿਉਂਕਿ ਇਹ ਸੱਚ ਕਹਿ ਰਹੀ ਸੀ। ਮੈਨੂੰ ਬਚਪਨ ਤੋਂ ਹੀ ਡਾਕਟਰ ਬਣਨ ਦਾ ਸ਼ੌਂਕ ਸੀ, ਇਸ ਲਈ ਮੈਂ ਬਹੁਤ ਮੁਸ਼ਕਲਾਂ ਤੋਂ ਬਾਅਦ ਆਪਣੇ ਇਸ ਸ਼ੌਂਕ ਨੂੰ ਪੂਰਾ ਕੀਤਾ ਸੀ। ਮੇਰੇ ਪਤੀ ਬਹੁਤ ਚੰਗੇ ਸੀ ਤੇ ਮੇਰੇ ਇਸ ਸ਼ੌਂਕ ਦੇ ਬਾਰੇ ਉਹ ਚੰਗੀ ਤਰ੍ਹਾਂ ਜਾਣਦੇ ਸੀ, ਇਸ ਲਈ ਉਹਨਾਂ ਨੇ ਵਿਆਹ ਤੋਂ ਬਾਅਦ ਵੀ ਮੈਨੂੰ ਪੜ੍ਹਨ ਤੋਂ ਨਹੀਂ ਰੋਕਿਆ ਸੀ ਤੇ ਬੱਚੇ ਹੋਣ ਤੋਂ ਬਾਅਦ ਉਹਨਾਂ ਨੇ ਮੈਨੂੰ ਨੌਕਰੀ ਵੀ ਕਰਨ ਦਿੱਤੀ। ਸ਼ੁਰੂ ਤੋਂ ਹੀ ਮੇਰੇ ਬੱਚੇ ਨੌਕਰਾਂ ਨੇ ਹੀ ਪਾਲੇ ਸੀ। ਮੈਂ ਵੀ ਆਪਣੀ ਪੂਰੀ ਕੋਸ਼ਿਸ਼ ਕਰਦੀ ਸੀ ਕਿ ਆਪਣੇ ਬੱਚਿਆਂ ਨੂੰ ਸਮਾਂ ਦੇਵਾਂ, ਪਰ ਇੱਕ ਡਾਕਟਰ ਹੋਣ ਦੇ ਨਾਤੇ ਮੇਰੀਆਂ ਵੀ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਸੀ ਤੇ ਮੇਰਾ ਜ਼ਿਆਦਾਤਰ ਸਮਾਂ ਹਸਪਤਾਲ ਵਿੱਚ ਹੀ ਗੁਜ਼ਰਦਾ ਸੀ। ਪਰ ਉਸ ਦੇ ਬਾਵਜੂਦ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਸੀ ਕਿ ਆਪਣੇ ਬੱਚਿਆਂ ਨੂੰ ਇੱਕ ਚੰਗੀ ਪਰਵਰਿਸ਼ ਤੇ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕਾਂ। ਹਾਲਾਂਕਿ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਦੇ ਪਾਉਂਦੀ, ਪਰ ਇਸ ਦਾ ਮਤਲਬ ਇਹ ਨਹੀਂ ਸੀ ਕਿ ਉਹਨਾਂ 'ਤੇ ਧਿਆਨ ਨਹੀਂ ਦਿੰਦੀ ਜਾਂ ਉਹਨਾਂ ਨੂੰ ਪਿਆਰ ਨਹੀਂ ਕਰਦੀ ਸੀ। ਸੁਨੀਤਾ ਕਹਿਣ ਲੱਗੀ, ਤੁਹਾਡੇ ਵਿਵਹਾਰ ਨਾਲ ਰੀਆ ਹੌਲੀ-ਹੌਲੀ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗੀ ਹੈ। ਉਸ ਨੂੰ ਮਾਂ-ਬਾਪ ਦੇ ਪਿਆਰ ਦੀ ਸਖਤ ਜ਼ਰੂਰਤ ਸੀ, ਜੋ ਉਸ ਨੂੰ ਨਹੀਂ ਮਿਲ ਰਿਹਾ ਸੀ, ਕਿਉਂਕਿ ਉਸ ਦੇ ਮਾਂ-ਬਾਪ ਦੇ ਕੋਲ ਉਸ ਲਈ ਸਮਾਂ ਨਹੀਂ ਸੀ। ਪਰ ਇਹ ਛੋਟੀ ਹੈ, ਕਾਲਜ ਵਿੱਚ ਗਲਤ ਸੰਗਤ ਵਿੱਚ ਪੈ ਕੇ ਗਲਤ ਆਦਤਾਂ ਦਾ ਸ਼ਿਕਾਰ ਹੋ ਗਈ ਹੈ। ਉਸ ਨੂੰ ਮਾਂ ਦੇ ਪਿਆਰ ਦੀ ਸਖਤ ਜ਼ਰੂਰਤ ਸੀ, ਜੋ ਉਸ ਦੇ ਮਾਂ-ਬਾਪ ਕੋਲ ਨਹੀਂ ਸੀ, ਜਿਸ ਕਰਕੇ ਉਹ ਦਿਮਾਗੀ ਮਰੀਜ਼ ਬਣ ਗਈ। ਉਹ ਆਪਣੇ ਅੰਦਰ ਦਾ ਗੁੱਸਾ ਮੈਨੂੰ ਮਾਰ ਕੁੱਟ ਕੇ ਕੱਢਦੀ ਸੀ। ਉਸ ਸਮੇਂ ਉਸ ਨੂੰ ਲੱਗਦਾ ਸੀ ਕਿ ਮੈਂ ਹੀ ਉਸ ਦੀ ਮਾਂ ਹਾਂ, ਇਸ ਲਈ ਰੀਆ ਨੇ ਤੁਹਾਡੇ ਨਾਲ ਕਦੇ ਕੋਈ ਸ਼ਿਕਵਾ ਨਹੀਂ ਕੀਤਾ ਸੀ, ਤੁਹਾਨੂੰ ਕੁਝ ਨਹੀਂ ਦੱਸਿਆ। ਇਸ ਲਈ ਉਹ ਮੈਨੂੰ ਆਪਣੀ ਮਾਂ ਸਮਝਦੇ ਹੋਏ ਮੇਰੇ ਤੇ ਹੀ ਆਪਣਾ ਗੁੱਸਾ ਕਰਦੀ ਸੀ ਤੇ ਜਦੋਂ ਸੁਬਾਹ ਹੁੰਦੀ ਹੈ ਤਾਂ ਉਹ ਨਾ ਸਿਰਫ ਮੇਰੇ ਤੋਂ ਮਾਫੀ ਮੰਗਦੀ, ਸਗੋਂ ਮੈਨੂੰ ਬਹੁਤ ਸਾਰੇ ਪੈਸੇ ਵੀ ਦਿੰਦੀ ਹੈ ਕਿ ਮੈਂ ਤੁਹਾਨੂੰ ਕੁਝ ਨਾ ਦੱਸਾਂ। ਮੈਡਮ ਜੀ, ਮੈਂ ਗਰੀਬ ਹਾਂ, ਆਪਣੇ ਬੱਚੇ ਤੇ ਬੁੱਢੇ ਮਾਂ-ਬਾਪ ਦੇ ਪੇਟ ਇਕੱਲੀ ਪਾਲਦੀ ਹਾਂ। ਰਾਤ ਨੂੰ ਜੋ ਮਾਰ ਕੁੱਟ ਕੇ ਤਕਲੀਫ ਮੈਂ ਸਹਿੰਦੀ ਹਾਂ, ਜਦੋਂ ਸੁਬਾਹ ਤੁਹਾਡੀ ਬੇਟੀ ਮੈਨੂੰ ਪੈਸੇ ਦਿੰਦੀ ਹੈ ਤਾਂ ਮੈਂ ਭੁੱਲ ਜਾਂਦੀ ਸੀ ਕਿ ਰਾਤ ਨੂੰ ਮੇਰੇ ਨਾਲ ਕੀ ਹੋਇਆ ਸੀ। ਇੱਕ ਦਿਨ ਜਦੋਂ ਰੀਆ ਮੇਰੇ ਤੋਂ ਮਾਫੀ ਮੰਗ ਰਹੀ ਸੀ ਤੇ ਮੈਨੂੰ ਪੈਸੇ ਦੇ ਰਹੀ ਸੀ, ਮੈਂ ਰੀਆ ਨੂੰ ਕਿਹਾ, ਤੂੰ ਮੇਰੇ ਉੱਪਰ ਬਹੁਤ ਜ਼ੁਲਮ ਕਰਦੀ ਆਂ, ਮੈਨੂੰ ਤੇਰੇ ਇਹਨਾਂ ਪੈਸਿਆਂ ਦੀ ਕੋਈ ਲੋੜ ਨਹੀਂ, ਮੈਂ ਤੁਹਾਡੀ ਮਾਂ ਨੂੰ ਤੁਹਾਡੀਆਂ ਸਾਰੀਆਂ ਗੱਲਾਂ ਦੱਸ ਦੇਵਾਂਗੀ। ਤੂੰ ਪਾਗਲ ਹੈ, ਤੈਨੂੰ ਤੇਰੀ ਮਾਂ ਪਾਗਲਖਾਨੇ ਭੇਜ ਦੇਵੇਗੀ ਤਾਂ ਤੇਰੀ ਅਕਲ ਟਿਕਾਣੇ ਆਊਗੀ। ਪਾਗਲਖਾਨੇ ਦਾ ਨਾਮ ਸੁਣ ਕੇ ਰੀਆ ਡਰ ਗਈ ਤੇ ਉਸਨੇ ਇਸ ਡਰ ਦੇ ਮਾਰੇ ਮੈਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ, ਜੇ ਤੂੰ ਮੇਰੀ ਮਾਂ ਨੂੰ ਕੁਝ ਵੀ ਦੱਸਿਆ ਤਾਂ ਮੈਂ ਤੇਰੀ ਜਾਨ ਲੈ ਲਵਾਂਗੀ। ਰੀਆ ਦਿਮਾਗੀ ਮਰੀਜ਼ ਸੀ, ਹੌਲੀ-ਹੌਲੀ ਉਸ ਨੂੰ ਪਾਗਲਪਨ ਦੇ ਦੌਰੇ ਪੈਣੇ ਸ਼ੁਰੂ ਹੋ ਗਏ। ਇਸ ਲਈ ਮੈਂ ਡਰ ਗਈ ਤੇ ਤੁਹਾਨੂੰ ਕੁਝ ਨਹੀਂ ਦੱਸ ਸਕੀ। ਤੁਹਾਨੂੰ ਸਾਰੀ ਗੱਲ ਤਾਂ ਨਹੀਂ ਦੱਸ ਸਕਦੀ ਸੀ, ਪਰ ਤੁਹਾਨੂੰ ਇਹੀ ਕਹਿੰਦੀ ਸੀ ਕਿ ਤੁਸੀਂ ਘਰ ਰਿਹਾ ਕਰੋ। ਮੈਂ ਸੁਨੀਤਾ ਨੂੰ ਪੁੱਛਿਆ, ਸੁਨੀਤਾ, ਇਹ ਸਾਰਾ ਕੁਝ ਕਦੋਂ ਤੋਂ ਹੋ ਰਿਹਾ ਹੈ?
ਸੁਨੀਤਾ ਨੇ ਮੈਨੂੰ ਦੱਸਿਆ, ਮੈਡਮ ਜੀ, ਇਹ ਸਭ ਕੁਝ ਪਿਛਲੇ ਇੱਕ ਸਾਲ ਤੋਂ ਹੋ ਰਿਹਾ ਹੈ। ਰੀਆ ਦਾ ਵਿਵਹਾਰ ਮੇਰੇ ਪ੍ਰਤੀ ਕਦੇ ਅੱਗ ਤੇ ਕਦੇ ਪਾਣੀ ਦੀ ਤਰ੍ਹਾਂ ਹੁੰਦਾ। ਕਦੇ-ਕਦੇ ਲਾਡ ਤੇ ਪਿਆਰ ਦੀ ਜ਼ਿੱਦ ਕਰਦੀ ਤੇ ਕਦੇ-ਕਦੇ ਆਪਣਾ ਸਾਰਾ ਗੁੱਸਾ ਮੇਰੇ ਤੇ ਕੱਢ ਦਿੰਦੀ ਤੇ ਕਦੇ ਸਾਰੀ ਰਾਤ ਮੈਨੂੰ ਆਪਣੇ ਮਨਪਸੰਦ ਖਾਣੇ ਬਣਵਾ ਕੇ ਮੇਰੇ ਹੱਥਾਂ ਦੇ ਖਾਣ ਦੀ ਜ਼ਿੱਦ ਕਰਦੀ। ਉਹ ਸਭ ਕੁਝ ਜੋ ਇੱਕ ਬੇਟੀ ਆਪਣੀ ਮਾਂ ਤੋਂ ਚਾਹੁੰਦੀ ਹੈ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਉਸ ਦੀ ਮਾਂ ਬਣਨ ਦਾ ਨਾਟਕ ਕਰਾਂ, ਉਸ ਨੂੰ ਇਹ ਸਾਰੀਆਂ ਖੁਸ਼ੀਆਂ ਦੇਵਾਂ ਜੋ ਇੱਕ ਮਾਂ ਆਪਣੇ ਬੱਚਿਆਂ ਨੂੰ ਦਿੰਦੀ ਹੈ। ਤੇ ਜਦੋਂ ਮੈਂ ਉਸ ਦੀ ਇਹ ਜ਼ਿੱਦ ਪੂਰੀ ਨਾ ਕਰਦੀ, ਉਸ ਨੂੰ ਮਨ੍ਹਾ ਕਰ ਦਿੰਦੀ, ਤਾਂ ਉਹ ਗੁੱਸੇ ਵਿੱਚ ਪਾਗਲ ਹੋ ਜਾਂਦੀ ਤੇ ਮੈਨੂੰ ਕੁੱਟਣ ਲੱਗਦੀ ਸੀ। ਸੁਨੀਤਾ ਦੀ ਗੱਲ ਸੁਣ ਕੇ ਮੈਨੂੰ ਹੁਣ ਸਮਝ ਆਇਆ ਸੀ ਕਿ ਸੁਨੀਤਾ ਕਿਉਂ ਕਹਿੰਦੀ ਸੀ, ਮੈਡਮ ਜੀ, ਤੁਹਾਡੇ ਹਿੱਸੇ ਦੀ ਸਜ਼ਾ ਮੈਨੂੰ ਭੁਗਤਣੀ ਪੈਂਦੀ ਹੈ, ਕਿਉਂਕਿ ਸ਼ਾਇਦ ਇਹ ਸਾਰਾ ਗੁੱਸਾ ਮੇਰੇ ਲਈ ਹੁੰਦਾ ਸੀ ਜੋ ਮੇਰੀ ਬੇਟੀ ਸੁਨੀਤਾ ਤੇ ਕੱਢ ਦਿੰਦੀ ਸੀ। ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੇ ਬੱਚਿਆਂ ਦੇ ਨਾਲ ਇਹ ਸਭ ਚੱਲ ਰਿਹਾ ਹੈ। ਪਰ ਮੇਰੇ ਪਤੀ ਦਾ ਉਸ ਦਿਨ ਉਸ ਔਰਤ ਨੂੰ ਮਿਲਣ ਦਾ ਕੀ ਪਲਾਨ ਸੀ ਜਿਸ ਨੇ ਮੇਰੀ ਫੋਟੋ ਖਿੱਚੀ ਸੀ, ਤੇ ਇਹ ਸਭ ਸੁਨੀਤਾ ਤੋਂ ਇਲਾਵਾ ਮੈਨੂੰ ਕੋਈ ਹੋਰ ਨਹੀਂ ਦੱਸ ਸਕਦਾ ਸੀ। ਮੈਂ ਜਲਦੀ ਹੀ ਉਸ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੀ, ਮੈਡਮ ਜੀ, ਤੁਸੀਂ ਤਾਂ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਮੈਂ ਤੁਹਾਡੀ ਬੇਟੀ ਦੀ ਇਹ ਹਾਲਤ ਬਾਰੇ ਤੁਹਾਡੇ ਪਤੀ ਨੂੰ ਦੱਸ ਦਿੱਤਾ। ਉਹਨਾਂ ਨੇ ਇੱਕ ਡਾਕਟਰ ਨਾਲ ਗੱਲ ਕੀਤੀ ਤੇ ਆਪਣੀ ਬੇਟੀ ਦੀ ਪੂਰੀ ਹਾਲਤ ਦੇ ਬਾਰੇ ਉਸ ਡਾਕਟਰ ਨੂੰ ਦੱਸਿਆ ਤੇ ਡਾਕਟਰ ਨੂੰ ਬੇਨਤੀ ਵੀ ਕੀਤੀ, ਕਿਸੇ ਤਰ੍ਹਾਂ ਮੇਰੀ ਬੇਟੀ ਨੂੰ ਠੀਕ ਕਰ ਦਿਓ। ਤੁਹਾਡੇ ਪਤੀ ਨਹੀਂ ਚਾਹੁੰਦੇ ਸੀ ਕਿ ਤੁਹਾਨੂੰ ਇਸ ਮਾਮਲੇ ਬਾਰੇ ਕੁਝ ਪਤਾ ਚੱਲੇ। ਉਹ ਕਹਿੰਦੇ ਸਨ, ਜੇਕਰ ਮੇਰੀ ਪਤਨੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬੁਰਾ ਫੀਲ ਕਰਨਗੇ ਤੇ ਪਰੇਸ਼ਾਨ ਹੋਵੇਗੀ। ਤੁਹਾਡੇ ਪਤੀ ਨੇ ਉਸ ਡਾਕਟਰ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਮੇਰੀ ਪਤਨੀ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਲੱਗਣਾ ਚਾਹੀਦਾ। ਮੈਂ ਚਾਹੁੰਦਾ ਜਦੋਂ ਤੱਕ ਮੇਰੀ ਪਤਨੀ ਨੂੰ ਇਸ ਬਾਰੇ ਪਤਾ ਲੱਗੇ, ਉਦੋਂ ਤੱਕ ਮੇਰੀ ਬੇਟੀ ਠੀਕ ਹੋ ਜਾਣੀ ਚਾਹੀਦੀ ਹੈ। ਡਾਕਟਰ ਨੇ ਤੁਹਾਡੇ ਹਸਪਤਾਲ ਦਾ ਐਡਰੈਸ ਲਿਆ ਸੀ ਤੇ ਉਸ ਦਿਨ ਵੀ ਤੁਹਾਡੇ ਪਤੀ ਉਸ ਡਾਕਟਰ ਨੂੰ ਉਸ ਦੀ ਫੀਸ ਦੇ ਰਹੇ ਸੀ। ਮੈਂ ਡਾਕਟਰ ਦੀ ਮਦਦ ਕਰ ਰਹੀ ਸੀ। ਉਹ ਜਦੋਂ ਵੀ ਮੈਨੂੰ ਆਪਣੇ ਕਲੀਨਿਕ ਬੁਲਾਉਂਦੀ ਤਾਂ ਮੈਂ ਚਲੀ ਜਾਂਦੀ ਸੀ ਤੇ ਉਹ ਮੈਨੂੰ ਤੁਹਾਡੀ ਬੇਟੀ ਦੀ ਹਾਲਤ ਬਾਰੇ ਜਵਾਬ ਸਵਾਲ ਕਰਦੀ ਸੀ। ਇਸ ਲਈ ਉਸਨੇ ਉਸ ਦਿਨ ਮੈਨੂੰ ਵੀ ਕੁਝ ਪੈਸੇ ਦੇ ਦਿੱਤੇ। ਉਸ ਦਿਨ ਤੁਸੀਂ ਮੈਨੂੰ ਦੇਖ ਲਿਆ ਹੋਣਾ। ਇੱਕ ਦਿਨ ਉਸ ਡਾਕਟਰ ਨੇ ਮੈਨੂੰ ਦੱਸਿਆ ਕਿ ਮੈਂ ਤੁਹਾਡੀ ਮਾਲਕਣ ਦੀਆਂ ਕੁਝ ਤਸਵੀਰਾਂ ਲਈਆਂ ਹਨ। ਮੈਨੂੰ ਹੈਰਾਨੀ ਹੋਈ। ਮੈਂ ਉਸ ਡਾਕਟਰ ਨੂੰ ਪੁੱਛਿਆ ਕਿ ਤੁਸੀਂ ਮੇਰੀ ਮਾਲਕਣ ਦੀਆਂ ਤਸਵੀਰਾਂ ਕਿਉਂ ਲਈਆਂ? ਤਾਂ ਮੈਨੂੰ ਡਾਕਟਰ ਨੇ ਕਿਹਾ, ਮੈਂ ਤੇਰੀ ਮਾਲਕਣ ਨੂੰ ਸ਼ੱਕ ਵਿੱਚ ਪਾਉਣਾ ਚਾਹੁੰਦੀ ਸੀ। ਹੁਣ ਉਹ ਇਸ ਸ਼ੱਕ ਵਿੱਚ ਪੈ ਗਈ ਤੇ ਉਹ ਆਪਣੇ ਘਰ ਤੇ ਧਿਆਨ ਜ਼ਰੂਰ ਦੇਵੇਗੀ ਤੇ ਆਪਣੇ ਬੱਚਿਆਂ ਤੇ ਵੀ ਧਿਆਨ ਦੇਵੇਗੀ ਤੇ ਉਸ ਨੂੰ ਲੱਗੂਗਾ ਕਿ ਜ਼ਰੂਰ ਕੁਝ ਨਾ ਕੁਝ ਖਿਚੜੀ ਮੇਰੇ ਘਰ ਵਿੱਚ ਪੱਕ ਰਹੀ ਹੈ ਤੇ ਉਹ ਆਪਣੇ ਘਰ ਤੇ ਧਿਆਨ ਦੇਣ ਲੱਗੂਗੀ। ਮੈਂ ਤੇਰੀ ਮਾਲਕਣ ਨੂੰ ਕੁਝ ਵੀ ਨਹੀਂ ਦੱਸ ਸਕਦੀ ਕਿਉਂਕਿ ਤੇਰੇ ਮਾਲਕ ਨੇ ਦੱਸਣ ਤੋਂ ਮਨ੍ਹਾ ਕੀਤਾ ਹੈ, ਪਰ ਇਸ ਤਰ੍ਹਾਂ ਸ਼ੱਕ ਵਿੱਚ ਪੈ ਕੇ ਉਹ ਕੁਝ ਤਾਂ ਆਪਣੇ ਬੱਚਿਆਂ ਤੇ ਧਿਆਨ ਦੇਵੇਗੀ। ਸੁਨੀਤਾ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਸਭ ਕੁਝ ਸਮਝ ਆ ਗਿਆ। ਮੇਰਾ ਸਿਰ ਸ਼ਰਮਿੰਦਗੀ ਨਾਲ ਝੁਕ ਗਿਆ। ਆਪਣੇ ਸ਼ੌਕ ਨੂੰ ਪੂਰਾ ਕਰਦੀ ਕਰਦੀ ਮੈਂ ਆਪਣੇ ਬੱਚੇ ਤੇ ਆਪਣੇ ਪਰਿਵਾਰ ਨੂੰ ਇਗਨੋਰ ਕਰ ਬੈਠੀ ਸੀ। ਮੇਰੇ ਦੋ ਬੱਚੇ ਸੀ, ਇਹ ਕਿਵੇਂ ਪਲੇ ਤੇ ਕਿਵੇਂ ਵੱਡੇ ਹੋਏ, ਮੈਨੂੰ ਕੋਈ ਹੋਸ਼ ਨਹੀਂ। ਮੇਰੀ ਬੱਚੀ ਸ਼ੁਰੂ ਤੋਂ ਹੀ ਆਪਣੇ ਆਪ ਵਿੱਚ ਮਗਨ ਰਹਿਣ ਲੱਗੀ ਸੀ ਤੇ ਮੈਂ ਕਦੇ ਉਸ ਤੇ ਧਿਆਨ ਨਹੀਂ ਦਿੱਤਾ।
ਜਿਸ ਦੀ ਉਹ ਹੱਕਦਾਰ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਇਸ ਦਾ ਨਤੀਜਾ ਇਹ ਨਿਕਲ ਸਕਦਾ ਹੈ। ਉਸ ਵਕਤ ਮੈਨੂੰ ਇਹ ਸਮਝ ਆਇਆ ਕਿ ਸਾਨੂੰ ਮਾਂ-ਬਾਪ ਨੂੰ ਆਪਣੇ ਕਰੀਅਰ ਪਿੱਛੇ ਇੰਨਾ ਵੀ ਨਹੀਂ ਭੱਜਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਹੀ ਭੁੱਲ ਜਾਈਏ। ਮੇਰੇ ਪਤੀ ਨੂੰ ਮੇਰੇ ਨਾਲ ਬਹੁਤ ਮੁਹੱਬਤ ਸੀ, ਇਸ ਲਈ ਉਹ ਨਹੀਂ ਚਾਹੁੰਦੇ ਸੀ ਕਿ ਮੈਂ ਪਛਤਾਵੇ ਦੀ ਅੱਗ ਵਿੱਚ ਜਲਾਂ। ਇਸ ਲਈ ਉਹ ਖੁਦ ਸਾਰੇ ਮਸਲੇ ਠੀਕ ਕਰਨਾ ਸਹੀ ਸਮਝਦੇ ਸਨ। ਪਰ ਮੈਂ ਹੁਣ ਸਮਝ ਗਈ ਸੀ ਕਿ ਸ਼ਾਇਦ ਉਸ ਡਾਕਟਰ ਦੇ ਇਲਾਵਾ ਮੈਨੂੰ ਵੀ ਆਪਣਾ ਕਿਰਦਾਰ ਨਿਭਾਉਣਾ ਚਾਹੀਦਾ ਹੈ। ਮੈਂ ਕੁਝ ਸਮੇਂ ਦੇ ਲਈ ਛੁੱਟੀ ਲੈ ਲਈ ਸੀ ਤਾਂ ਕਿ ਆਪਣੇ ਘਰ ਅਤੇ ਆਪਣੇ ਬੱਚਿਆਂ ਨੂੰ ਸਮਾਂ ਦੇ ਸਕਾਂ, ਤੇ ਅਸੀਂ ਸਾਰਿਆਂ ਨੇ ਮਿਲ ਕੇ ਮੇਰੀ ਛੋਟੀ ਬੇਟੀ ਨੂੰ ਠੀਕ ਕਰ ਲਿਆ ਤੇ ਮੈਂ ਵੀ ਉਸ ਦਿਨ ਤੋਂ ਬਾਅਦ ਆਪਣੀ ਦਿਨ ਦੀ ਡਿਊਟੀ ਲਗਵਾ ਲਈ, ਸਵੇਰ 10 ਵਜੇ ਤੋਂ ਸ਼ਾਮ 4 ਵਜੇ ਤੱਕ, ਤਾਂ ਕਿ ਮੇਰੇ ਬੱਚਿਆਂ ਨੂੰ ਮੈਂ ਸਮਾਂ ਦੇ ਸਕਾਂ। ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਸਾਡੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ।